ਨਮਸਤੇ, ਸਤਿ ਸ੍ਰੀ ਅਕਾਲ ਮੇਰੇ ਭੈਣ ਵੀਰਾਂ ਨੂੰ। ਪੰਜਾਬੀ ਚੈਨਲ ਮੇਰੇ ਪੰਜਾਬੀ ਤਾਰੇ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਅੱਜ ਆਪਾਂ ਗੱਲ ਕਰਨ ਵਾਲੇ ਹਾਂ ਲਿਓ ਯਾਨੀ ਸਿੰਘ ਰਾਸ਼ੀ ਦੇ ਜਾਤਕਾਂ ਦੇ ਵਾਸਤੇ ਅਪ੍ਰੈਲ 2024 ਦਾ ਮਹੀਨਾ ਕਿੱਦਾਂ ਦਾ ਰਹੇਗਾ। ਪਹਿਲੇ ਜਨਰਲ ਤੌਰ 'ਤੇ ਗੱਲ ਕਰੀਏ ਤਾਂ ਇਹ ਮਹੀਨਾ ਤੁਹਾਡੇ ਲਈ ਉਲਝਣਾਂ ਭਰਿਆ ਰਹੇਗਾ, ਪਰ ਨੌਵੇਂ ਘਰ 'ਚ ਬੈਠੇ ਹੋਏ ਜਿਹੜੇ ਗੁਰੂ ਬ੍ਰਹਸਪਤੀ ਆ, ਪੂਰਾ ਮਹੀਨਾ ਤੁਹਾਡਾ ਮਾਰਗਦਰਸ਼ਨ ਕਰਦੇ ਰਹਿਣਗੇ। ਜਿਹੜੀਆਂ ਵੀ ਚੁਣੌਤੀਆਂ ਆਉਣਗੀਆਂ, ਉਹਨਾਂ ਤੋਂ ਕਿਵੇਂ ਨਿਕਲਣਾ, ਉਹ ਤਾਂ ਤੁਹਾਡੀ ਮਦਦ ਕਰਨਗੇ ਇਹਨਾਂ ਤੋਂ ਨਿਕਲਣ ਵਿੱਚ। ਤੁਹਾਡੇ ਜਿਹੜੇ ਫੈਸਲੇ ਬਹੁਤ ਮਹੱਤਵਪੂਰਨ ਹੋਣ ਵਾਲੇ ਆ। ਤੁਸੀਂ ਜੀਵਨ ਦੇ ਮੁਸ਼ਕਿਲ ਅਤੇ ਮਹੱਤਵਪੂਰਨ ਫੈਸਲੇ ਲੈ ਸਕਦੇ ਹੋ। ਨੌਕਰੀ ਵਿੱਚ ਬਦਲਾਅ ਦੀ ਸੰਭਾਵਨਾ ਹੋ ਸਕਦੀ ਹੈ, ਜਦੋਂ ਕਿ ਕਾਰੋਬਾਰ ਵਿੱਚ ਜਿਹੜੇ ਜਾਤਕ ਹੈ ਉਹਨਾਂ ਨੂੰ ਬਹੁਤ ਸਾਵਧਾਨੀ ਨਾਲ ਚੱਲਣਾ ਪਵੇਗਾ, ਕਿਉਂਕਿ ਤੁਹਾਡੇ ਜਿਹੜੇ ਕਾਰੋਬਾਰੀ ਸਾਂਝੇਦਾਰ ਆ, ਤੁਹਾਡੇ ਸੰਬੰਧ ਵਿਗੜ ਸਕਦੇ ਉਹਨਾਂ ਨਾਲ। ਮਹੀਨੇ ਦਾ ਦੂਜਾ ਅੱਧ ਜਿਹੜਾ ਅਨੁਕੂਲ ਰਹੇਗਾ। ਲੰਬੀਆਂ ਯਾਤਰਾਵਾਂ ਲਈ ਤੁਹਾਡਾ ਲਈ ਜੇ ਮਹੀਨਾ ਵਧੀਆ ਲਾਭਦਾਇਕ ਸਿੱਧ ਹੋ ਸਕਦਾ। ਧਰਮ ਕਰਮ ਦੇ ਮਾਮਲਿਆਂ ਵਿੱਚ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓਗੇ। ਇਸ ਨਾਲ ਸਮਾਜ ਵਿੱਚ ਤੁਹਾਡੀ ਪ੍ਰਸਿੱਧੀ ਵਧੇਗੀ ਅਤੇ ਤੁਸੀਂ ਲੋਕਪ੍ਰਿਯ ਬਣੋਗੇ। ਤੁਹਾਨੂੰ ਧਨ ਲਾਭ ਵੀ ਹੋਵੇਗਾ। ਧਾਰਮਿਕ ਗਤੀਵਿਧੀ ਦੇ ਲਈ ਪਰਿਵਾਰ ਵਾਲਿਆਂ ਨਾਲ ਕਿਸੇ ਤੀਰਥ ਸਥਾਨ 'ਤੇ ਵੀ ਜਾ ਸਕਦੇ ਹੋ। ਸ਼ਾਦੀਸ਼ੁਦਾ ਜੀਵਨ ਵਿੱਚ ਤਣਾਅ, ਟੈਨਸ਼ਨ ਵੱਧ ਸਕਦੀ ਹੈ। ਜੀਵਨ ਸਾਥੀ ਦਾ ਜਿਹੜਾ ਬਿਹੇਵੀਅਰ ਹੈ, ਵਿਵਹਾਰ ਹੈ ਅਤੇ ਉਸਦੀ ਸਿਹਤ ਦੀ ਚਿੰਤਾ ਦਾ ਕਾਰਨ ਬਣ ਸਕਦੇ ਹਨ। ਸਹੁਰੇ ਪੱਖ ਤੋਂ ਵੀ ਅਜਿਹੀ ਕੁਛ ਸਥਿਤੀ ਬਣ ਸਕਦੀ ਹੈ ਜਿਸ ਕਾਰਨ ਤੁਹਾਨੂੰ ਸਹੁਰੇ ਪਰਿਵਾਰ ਜਾਣਾ ਪਵੇ, ਉੱਥੇ ਉਹਦੇ ਮੈਂਬਰਾਂ ਦਾ ਧਿਆਨ ਰੱਖਣਾ ਪਵੇ। ਸ਼ਾਦੀਸ਼ੁਦਾ ਜੀਵਨ ਉਂਝ ਤਾਂ ਸ਼ਾਂਤੀਪੂਰਨ ਰਹੇਗਾ, ਪਰ ਕਿਸੇ ਪ੍ਰਾਪਰਟੀ ਨੂੰ ਲੈ ਕੇ ਵਿਵਾਦ ਹੋ ਸਕਦਾ ਹੈ। ਪ੍ਰੇਮ ਸੰਬੰਧਾਂ ਵਿੱਚ ਗਹਿਰਾਈ ਆਵੇਗੀ। ਤੁਸੀਂ ਕਿਸੇ ਵੀ ਨਵੇਂ ਨਿਵੇਸ਼ ਸੋਚ ਸਮਝ ਕੇ ਕਰ ਸਕਦੇ ਹੋ। ਅਤੀਤ ਵਿੱਚ ਕੀਤੇ ਗਏ ਨਿਵੇਸ਼ ਤੋਂ ਲਾਭ ਮਿਲੇਗਾ, ਪਰ ਅਚਾਨਕ ਤੁਹਾਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਵਿੱਚ ਆਰਥਿਕ ਹਾਨੀ ਸ਼ਾਮਿਲ ਹੈ। ਸਿਹਤ ਕਮਜ਼ੋਰ ਰਹਿਣ ਦੇ ਕਾਰਨ ਤੁਹਾਨੂੰ ਕੁਝ ਚਿੰਤਾ ਹੋਵੇਗੀ। ਲੰਬੀਆਂ ਯਾਤਰਾਵਾਂ ਦੀ ਸੰਭਾਵਨਾ ਬਣੇਗੀ। ਕੈਰੀਅਰ ਦੀ ਗੱਲ ਕਰਾਂਗੇ ਤਾਂ ਇਹ ਮਹੀਨਾ ਮਿਲਿਆ ਜੁਲਿਆ ਰਹੇਗਾ। ਨੌਕਰੀ ਵਿੱਚ ਉਤਾਰ ਚੜ੍ਹਾਅ ਦੀ ਸਥਿਤੀ, ਕੰਮ ਤੋਂ ਫੋਕਸ ਹਟ ਸਕਦਾ ਹੈ। ਕਾਰਜ ਸਥਾਨ ਉੱਤੇ ਤੁਹਾਡਾ ਝਗੜਾ ਵਿਵਾਦ ਵਿਵਾਦ ਤੋਂ ਬਚਣਾ ਚਾਹੀਦਾ, ਕਿਉਂਕਿ ਹੋ ਸਕਦਾ ਉੱਥੇ ਇੱਦਾਂ ਦੀ ਕੁਛ ਗੱਲ ਬਣ ਸਕਦੀ ਹੈ। ਵਪਾਰ ਕਰਨ ਵਾਲੇ ਜਾਤਕਾਂ ਵਾਸਤੇ ਜਿਵੇਂ ਉੱਪਰ ਦੱਸਿਆ, ਇਹ ਟਾਈਮ ਮੁਸ਼ਕਿਲ ਭਰਾ ਕਾਰੋਬਾਰੀ ਪਾਰਟਨਰ ਦੇ ਨਾਲ ਉਹਨਾਂ ਦੇ ਸੰਬੰਧ ਖਰਾਬ ਹੋ ਸਕਦੇ, ਇਸ ਨਾਲ ਕਾਰੋਬਾਰ 'ਤੇ ਅਸਰ ਪੈ ਸਕਦਾ।
ਆਰਥਿਕ ਸਥਿਤੀ ਦੀ ਗੱਲ ਕਰਾਂਗੇ। ਆਰਥਿਕ ਪੱਖੋਂ ਦੇਖਿਆ ਜਾਏ, ਸ਼ੁਰੂਆਤ ਵਿੱਚ ਕਮਜ਼ੋਰ ਰਹਿਣ ਵਾਲਾ ਹੈ। ਬੇਕਾਰ ਦੇ ਖਰਚੇ ਜ਼ਿਆਦਾ ਹੋਣਗੇ, ਜਿਸ ਨਾਲ ਆਰਥਿਕ ਸਥਿਤੀ ਵਿਗੜਨ ਦਾ ਖਤਰਾ ਹੈ। 13 ਤਰੀਕ ਤੋਂ ਬਾਅਦ ਸਰਕਾਰੀ ਖੇਤਰ ਤੋਂ ਲਾਭ ਦਾ ਰਸਤਾ ਖੁੱਲ੍ਹੇਗਾ, ਫਿਰ ਆਰਥਿਕ ਸਥਿਤੀ ਵੀ ਥੋੜ੍ਹੀ ਠੀਕ ਹੋ ਜਾਵੇਗੀ। ਇਸ ਮਹੀਨੇ ਨਿਵੇਸ਼ ਕਰਨਾ ਬਹੁਤ ਜੋਖਿਮ ਭਰਿਆ ਕੰਮ ਹੋ ਸਕਦਾ ਹੈ, ਬਹੁਤ ਸੋਚ ਕੇ ਕਰੋ। ਸਿਹਤ ਦੀ ਗੱਲ ਕਰਾਂਗੇ, ਸਿਹਤ ਵੀ ਉਤਾਰ ਚੜ੍ਹਾਅ ਵਾਲੀ ਹੈ ਤੁਹਾਡੀ ਇਸ ਮਹੀਨੇ। ਪੂਰੇ ਮਹੀਨੇ ਸਿਹਤ ਦੀਆਂ ਸਮੱਸਿਆਵਾਂ ਚੱਲਦੇ ਰਹਿਣ ਦੀ ਸੰਭਾਵਨਾ ਹੈ। ਆਪਣੀ ਸਿਹਤ ਦਾ ਧਿਆਨ ਰੱਖੋ, ਬਾਹਰ ਦਾ ਨਾ ਖਾਓ। ਆਪਣੇ ਭੋਜਨ ਵਿੱਚ ਜਿਹੜੀ ਫੈਟ ਹੈ, ਮੋਟਾਪਾ ਦੇਣ ਵਾਲੀ ਚਰਬੀ ਇਹ ਵਾਲਾ ਜਿਹੜਾ ਭੋਜਨ ਆ, ਉਹ ਨਾ ਖਾਇਓ। ਇਹਦੇ ਨਾਲ ਕਾਫੀ ਸਮੱਸਿਆਵਾਂ ਹੱਲ ਹੋ ਜਾਣਗੀਆਂ। ਪ੍ਰੇਮ ਸ਼ਾਦੀਸ਼ੁਦਾ ਜੀਵਨ ਦੀ ਗੱਲ ਕਰਦੇ ਹਾਂ, ਤੁਹਾਡੇ ਪ੍ਰੇਮ ਜੀਵਨ ਸੁਚਾਰੂ ਤਰੀਕੇ ਨਾਲ ਚੱਲੇਗਾ। ਤੁਸੀਂ ਦੋਵੇਂ ਇੱਕ ਦੂਜੇ ਨੂੰ ਬਿਹਤਰ ਤਰੀਕੇ ਨਾਲ ਸਮਝ ਸਕੋਗੇ। ਤੁਹਾਡਾ ਰਿਸ਼ਤਾ ਇੱਕ ਸਹੀ ਤਰੀਕੇ ਨਾਲ ਅੱਗੇ ਵਧੇਗਾ। ਸ਼ਾਦੀਸ਼ੁਦਾ ਜੀਵਨ ਵਿੱਚ ਤਣਾਅ ਇਸ ਢੰਗ ਨਾਲ ਆਵੇਗਾ ਕਿ ਜੀਵਨ ਸਾਥੀ ਦੀ ਸਿਹਤ ਖਰਾਬ ਹੋਵੇਗੀ। ਨਾਲ ਹੀ ਤੁਹਾਡੇ ਦੋਵਾਂ ਦੇ ਵਿਵਹਾਰ ਅਤੇ ਦੋਵਾਂ ਦੇ ਰਿਸ਼ਤੇ ਉੱਤੇ ਜ਼ਿਆਦਾ ਅਸਰ ਪੈਣ ਦਾ ਵੀ ਖਤਰਾ ਹੈ। ਹੋ ਸਕਦਾ ਹੈ ਕਿ ਸਹੁਰੇ ਪੱਖ ਵਾਲਿਆਂ ਨਾਲ ਤੁਹਾਡੀ ਕਹਾ ਸੁਣੀ ਹੋ ਜਾਵੇ। ਰਿਸ਼ਤਿਆਂ ਵਿੱਚ ਤਾਲਮੇਲ ਬਿਠਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਦੰਪਤੀ ਜੀਵਨ ਵਧੀਆ ਤਰੀਕੇ ਨਾਲ ਚੱਲਦਾ ਰਹੇ। ਪਰਿਵਾਰਿਕ ਜੀਵਨ ਦੀ ਗੱਲ ਕਰਦੇ ਹਾਂ ਤਾਂ ਪਰਿਵਾਰਿਕ ਜੀਵਨ ਉਤਾਰ ਚੜ੍ਹਾਅ ਭਰਿਆ ਹੀ ਹੈ। ਪਰਿਵਾਰ ਦੇ ਕੁਝ ਮਾਮਲਿਆਂ ਵਿੱਚ ਤੁਹਾਡੀ ਦਖਲਅੰਦਾਜ਼ੀ ਹੋ ਸਕਦਾ ਦੂਜਿਆਂ ਨੂੰ ਪਸੰਦ ਨਾ ਆਏ, ਤੋ ਬਿਹਤਰੀ ਇਹੀ ਹੈ ਕਿ ਤੁਸੀਂ ਕੁਝ ਮਾਮਲਿਆਂ 'ਚ ਸ਼ਾਂਤੀ ਅਤੇ ਚੁੱਪੀ ਬਣਾ ਕੇ ਕੰਮ ਚਲਾਓ। ਪਿਤਾ ਜੀ ਦੀ ਸਿਹਤ ਖਰਾਬ ਹੋ ਸਕਦੀ ਹੈ, ਉਹਨਾਂ ਦਾ ਧਿਆਨ ਰੱਖੋ। ਉਪਾਅ ਕਿਆ ਕਰ ਸਕਦੇ ਹੋ ਤੁਸੀਂ? ਇੱਕ ਵਧੀਆ ਗੁਣਵੱਤਾ ਵਾਲਾ ਪੀਲਾ ਪੁਖਰਾਜ ਰਤਨ ਸੋਨੇ ਦੀ ਮੁੰਦਰੀ ਵਿੱਚ ਜੜਵਾ ਕੇ ਵੀਰਵਾਰ ਦੇ ਦਿਨ ਦੁਪਹਿਰ ਦੇ ਸਮੇਂ ਆਪਣੀ ਤਰਜਨੀ ਉਂਗਲੀ ਵਿੱਚ ਧਾਰਨ ਕਰ ਸਕਦੇ ਹੋ। ਇਸ ਨਾਲ ਹੋ ਸਕਦਾ ਕਿ ਤੁਹਾਡੀ ਜਿਹੜੀ ਮੁਸ਼ਕਿਲਾਂ ਕਾਫੀ ਘੱਟ ਹੋ ਜਾਣ। ਇਹ ਤਾਂ ਸੀਗਾ ਜੀ ਆਪਣਾ ਅੱਜ ਦਾ ਸਿੰਘ ਰਾਸ਼ੀ ਵਾਲਿਆਂ ਦਾ rashifal. ਅਗਲੀ ਵਾਰ ਕਿਸੇ ਦੂਸਰੇ ਦਾ ਰਾਸ਼ੀ ਲੈ ਕੇ ਆਵਾਂਗੇ। ਸਾਡੇ ਚੈਨਲ ਇੱਦਾਂ ਹੀ ਬਣੇ ਰਹੋ, ਫਿਰ ਆਪਾਂ ਡੇਲੀ ਵੀਕਲੀ rashifal ਵੀ ਲੈ ਕੇ ਆਵਾਂਗੇ। ਤੋ ਸਟੇ ਟਿਊਨ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕਿਸੇ ਦੂਸਰੀ ਰਾਸ਼ੀ ਦੇ ਨਾਲ। ਨਮਸਤੇ, ਸਤਿ ਸ੍ਰੀ ਅਕਾਲ।